ਮੈਂ ਹਾਂ ਬਲਜੀਤ ਸਿੰਘ ਕਾਲੀ, ਤੁਸੀਂ ਦੇਖ ਰਹੇ ਹੋ UPI News. ਅੱਜ ਅਸੀਂ ਪਹੁੰਚੇ ਹਾਂ ਪਿੰਡ ਵਡਾਲਾ ਕਲਾਂ, ਜਿੱਥੋਂ ਕਿ ਅੱਜ ਤੀਹ ਜੁਲਾਈ ਦਿਨ ਬੁੱਧਵਾਰ ਲੈਂਡ ਪੂਲਿੰਗ ਪਾਲਿਸੀ ਖਿਲਾਫ ਜੋ ਟਰੈਕਟਰ ਮਾਰਚ ਕਪੂਰਥਲਾ ਤੋਂ ਸਥਿਤ ਵਡਾਲਾ ਕਲਾਂ ਪੁਲ ਤੋਂ ਕੱਢਿਆ ਜਾਣਾ ਹੈ, ਉਸ ਦੀ ਤਿਆਰੀ ਬਿਲਕੁਲ ਮੁਕੰਮਲ ਹੋ ਚੁੱਕੀ ਹੈ। ਸੋ ਕਿਸਾਨ ਮੋਰਚੇ ਵੱਲੋਂ ਟਰੈਕਟਰ, ਗੱਡੀਆਂ, ਮੋਟਰਸਾਈਕਲ ਲੈ ਕੇ ਪਹੁੰਚ ਚੁੱਕੇ ਹਨ, ਜੋ ਇਹ ਕੁਝ ਸਮੇਂ ਵਿੱਚ ਇੱਥੋਂ ਚੱਲੇਗਾ, ਜਿਸ ਦਾ ਰੂਟ ਰਮਾਡਾ ਹੋਟਲ ਤੋਂ ਸ਼ੁਰੂ ਹੋ ਕੇ ਵਡਾਲਾ ਖੁਰਦ, ਵਡਾਲਾ ਕਲਾਂ, ਮੈਨੂਆ ਤੋਂ ਨੂਰਪੁਰ, ਫਿਰ ਕਾਦਪੁਰ ਵੱਲ ਨੂੰ ਜਾਵੇਗਾ, ਜੋ ਕਿ ਉੱਥੋਂ ਡੀਸੀ ਚੌਂਕ ਪਹੁੰਚੇਗਾ। ਡੀਸੀ ਚੌਂਕ ਤੋਂ ਇਹ ਜੋ ਰੂਟ ਹੈ ਉਹ ਰਮਣੀਕ ਚੌਂਕ ਪਹੁੰਚੇਗਾ। ਸੋ ਸਾਰੇ ਹੀ ਕਿਸਾਨ ਵੀਰ ਪਹੁੰਚ ਚੁੱਕੇ ਨੇ।
ਅਸਲ ਵਿੱਚ ਅਹ, ਪੰਜਾਬ ਦੇ ਨਾਲ ਪਹਿਲਾਂ ਵੀ ਸਮੇਂ-ਸਮੇਂ ਦੀਆਂ ਕੇਂਦਰ ਦੀਆਂ ਸਰਕਾਰਾਂ ਨੇ ਬਹੁਤ ਸਾਰੀਆਂ, ਖਾਸ ਕਰਕੇ ਪੰਜਾਬ ਤੋਂ ਬਾਹਰ ਰਹਿਣ ਵਾਲੇ ਲੋਕਾਂ ਨੇ ਬੜੇ ਅਹ, ਜਿਹੜਾ ਉਹ ਧੱਕਾ ਕੀਤਾ ਤੇ ਇਸ ਵਾਰ ਉਸ ਧੱਕੇ ਦੀ ਅਹ, ਹੱਦ ਹੋ ਗਈ ਹੈ ਕਿ ਜਦੋਂ ਸਿੱਧੇ ਤੌਰ ਤੇ ਲਗਭਗ ਪੈਂਹਠ ਹਜ਼ਾਰ ਤੋਂ ਇੱਕ ਲੱਖ ਏਕੜ ਜਬਰੀ ਤੌਰ ਤੇ ਕਿਸਾਨਾਂ ਦਾ ਜਿਹੜਾ ਆ ਉਹ ਅਕਵਾਇਰ ਕੀਤਾ ਜਾ ਰਿਹਾ। ਪਹਿਲਾਂ ਤਾਂ ਇਹ ਹੁੰਦਾ ਸੀ, ਜਿਹੜੀਆਂ ਸਰਕਾਰਾਂ ਅਹ, ਜ਼ਮੀਨਾਂ ਕਿਸਾਨਾਂ ਦੇ ਲੈਂਦੀਆਂ ਸੀ, ਭਾਵੇਂ ਕਿ ਵਾਜਿਬ ਮੁੱਲ ਨਹੀਂ ਸੀ ਦਿੰਦੀਆਂ, ਲੇਕਿਨ ਫਿਰ ਵੀ ਕੁਛ ਨਾ ਕੁਛ ਕਿਸਾਨਾਂ ਨੂੰ ਮੁਆਵਜ਼ਾ ਦਿੰਦੀਆਂ ਸੀ। ਪਰ ਇਸ ਵਾਰੀ ਸਰਕਾਰ ਨੇ ਤਾਂ ਹੱਦ ਕਰ ਦਿੱਤੀ ਕਿ ਸਾਰੇ ਕਿਸਾਨਾਂ ਦਾ ਜਿਹੜਾ ਜ਼ਮੀਨ ਆ ਆਪਣੇ ਕਬਜ਼ੇ 'ਚ ਕਰ ਲੈਣੀ ਆ ਔਰ ਸਿਰਫ ਇੱਕ ਏਕੜ ਵਿੱਚੋਂ ਚੌਥਾ ਹਿੱਸਾ, ਲਗਭਗ ਦੋ ਕਨਾਲ ਜ਼ਮੀਨ ਜਿਹੜੀ ਦੇਣੀ ਆ ਤੇ ਛੇ ਕਨਾਲ ਜਿਹੜੀ ਆ ਜ਼ਮੀਨ ਹੜੱਪ ਕਰ ਲੈਣੀ ਆ, ਜਿਹੜਾ ਕਿ ਮੈਂ ਸਮਝਦਾ ਕਿ ਇਸ ਤੋਂ ਵੱਡੀ ਜਿਹੜੀ ਜ਼ਮੀਨ ਦੀ ਹੜੱਪਣ ਦੀ ਜਿਹੜੀ ਆ ਅ, ਘਟਨਾ ਜਾਂ ਜਿਹੜੀ ਆ ਹੇਰਾਫੇਰੀ ਹੋਰ ਕੋਈ ਨਹੀਂ ਹੋ ਸਕਦੀ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ ਇੱਕ ਗਹਿਰੀ ਸਾਜ਼ਿਸ਼ ਜਿਹੜੀ ਹੋ ਰਹੀ ਹੈ ਕਿ ਇਸ ਪੈਂਹਠ ਹਜ਼ਾਰ ਏਕੜ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਲੋਕਾਂ ਨੂੰ ਇੱਥੇ ਵਸਾ ਕੇ ਰਾਜਸੀ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਕਮਜ਼ੋਰ ਕਰਕੇ ਤੇ ਇੱਥੇ ਕਬਜ਼ਾ ਕਰਕੇ ਆਪਣੇ ਤਰੀਕੇ ਨਾਲ ਇਸ ਸਟੇਟ ਨੂੰ ਚਲਾਉਣ ਦਾ ਇੱਕ ਜਿਹੜਾ ਯਤਨ ਕਰਨ ਦਾ ਅ, ਜਿਹੜੀ ਕੋਸ਼ਿਸ਼ ਹੋ ਰਹੀ ਹੈ। ਲੇਕਿਨ ਪੰਜਾਬ ਦੇ ਲੋਕ, ਅੱਗੇ ਵੀ ਬੜੀਆਂ ਸਾਜ਼ਿਸ਼ਾਂ ਹੋਈਆਂ, ਕਿਸੇ ਵੀ ਤਰ੍ਹਾਂ ਦੀ ਅਜਿਹੀ ਸਾਜ਼ਿਸ਼ ਦਾ ਮੂੰਹ ਤੋੜ ਕੇ ਜਵਾਬ ਦੇਣਗੇ ਤੇ ਪੰਜਾਬ ਦੀ ਇੱਕ ਮਰਲਾ ਵੀ ਜ਼ਮੀਨ ਜਿਹੜੀ ਕਿਸਾਨਾਂ ਦੀ ਆ ਉਹ ਅਕਵਾਇਰ ਨਹੀਂ ਹੋਣ ਦਿਆਂਗੇ, ਕਬਜ਼ਾ ਨਹੀਂ ਹੋਣ ਦਿਆਂਗੇ। ਔਰ ਮੈਂ ਸਮਝਦਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਅੱਜ ਤੋਂ ਹੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇੱਥੇ ਹੀ ਰੁਕ ਜਾਣ, ਜਿੰਨਾ ਜਿੰਨਾ ਇਹ ਅੱਗੇ ਨੂੰ ਵਧੇ ਓਨਾ ਹੀ ਉਹਨਾਂ ਦਾ ਵੱਧ ਜਿਹੜਾ ਰਾਜਸੀ ਤੌਰ ਤੇ ਜਿਹੜਾ ਨੁਕਸਾਨ ਹੋਊਗਾ। ਅਸੀਂ ਸਾਰੇ ਰਲ ਮਿਲ ਕੇ ਤਦ ਤੱਕ ਲੜਦੇ ਰਹਾਂਗੇ ਜਦ ਤੱਕ ਸਰਕਾਰ ਇੱਕ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਨਹੀਂ ਲੈਂਦੀ। ਅਹ ਜਿੱਥੋਂ ਤੱਕ ਮੈਂ ਕਹਿ ਦਿੰਦਾ ਵੀ ਹੁਣ ਤੱਕ ਜਿੰਨੇ ਕੁ ਅਹ ਆਗੂ ਜਾਂ ਜਥੇਬੰਦੀਆਂ ਇਸ ਮੋਰਚੇ ਵਿੱਚ ਸ਼ਾਮਲ ਹੋਈਆਂ, ਉਹਦੇ ਵਿੱਚ ਕੋਈ ਅਹ ਰਾਜਸੀ ਲੀਡਰ ਤਾਂ ਨਹੀਂ ਆਇਆ। ਹਾਂ, ਵਿਅਕਤੀਗਤ ਤੌਰ ਤੇ ਕੋਈ ਸ਼ਾਮਲ ਹੋਇਆ ਹੋਵੇ ਤਾਂ ਵੱਖਰੀ ਗੱਲ ਆ, ਲੇਕਿਨ ਜਥੇਬੰਦਕ ਤੌਰ ਤੇ ਇੱਥੇ ਕੋਈ ਸ਼ਾਮਲ ਨਹੀਂ ਹੋਇਆ। ਜੋ ਮੈਂ ਸਮਝਦਾ ਕਿ ਉਹ ਜਿੰਨੀ ਕੁ ਆਵਾਜ਼ ਉਹ ਉਠਾ ਰਿਹਾ ਹੈ, ਉਹਨਾਂ ਦੀ ਇਹ ਮਜਬੂਰੀ ਆ ਕਿ ਕੱਲ੍ਹ ਨੂੰ ਅਸੀਂ ਲੋਕਾਂ ਦੇ ਵਿੱਚ ਜਾਣਾ। ਮੈਨੂੰ ਕਦੇ ਕਦੇ ਇਹ ਲੱਗਦਾ ਕਿ ਉਹ ਇਹ ਸਮਝਦੇ ਆ ਕਿ ਸਾਰੀ ਜ਼ਮੀਨ ਇਹੋ ਹੀ ਨਾ ਹੜੱਪ ਜਾਣ, ਜਦੋਂ ਸਾਡਾ ਰਾਜ ਆਇਆ, ਕਿਤੇ ਸਾਡੇ ਯੁੱਗ ਵਿੱਚ ਥੋੜੀ ਬਹੁਤੀ ਛੱਡ ਜਾਣ।
ਸਾਰੀ ਉਮਰ ਦੇ ਵਿੱਚ ਤੁਹਾਡੇ ਅੰਦਰ ਉਸ ਦਾ ਜਜ਼ਬਾ ਨਹੀਂ ਪੈਦਾ ਕੀਤਾ।
ਉਹਨਾਂ ਦਾ ਮਕਸਦ ਕਿਸਾਨਾਂ ਦੇ ਹਿੱਤ ਨਹੀਂ, ਉਹਨਾਂ ਦਾ ਮਕਸਦ ਆਪਣੇ ਹਿੱਤ ਆ।
ਉਹਨਾਂ ਦੀ ਸਾਰੀ ਦੀ ਸਾਰੀ ਮਿਹਨਤ ਵਿਅਰਥ ਹੈ।
ਉਹਨਾਂ ਨੇ ਵੀ ਬੜੇ ਬੜੇ ਨਿਊ ਚੰਡੀਗੜ੍ਹ ਵਰਗੀਆਂ ਜਿਹੜੇ ਸ਼ਹਿਰ ਸਥਾਪਿਤ ਕੀਤੇ ਆ, ਜ਼ਮੀਨਾਂ ਦੀ ਕੌਡੀਆਂ ਦੇ ਭਾਅ ਜ਼ਮੀਨ ਖਰੀਦ ਕੇ ਵੱਡੇ ਘਰਾਂ ਨੇ ਉਹਨੂੰ ਕਰੋੜਾਂ ਦੇ ਰੁਪਏ ਵਿੱਚ ਵੇਚਿਆ।
ਬਲਵਿੰਦਰ ਸਿੰਘ ਭੁੱਲਰ ਆ, ਪੰਜਾਹ ਸਾਲ ਤੋਂ ਲੱਗੇ ਹੋਏ ਆ। ਅਸੀਂ ਅੱਜ ਆ ਕੇ ਅਸੀਂ ਦੋ ਐਜੂਕੇਸ਼ਨਾਂ ਕਰਾ ਕੇ ਅਸੀਂ ਇੱਕ ਵੱਡੇ ਕ੍ਰਾਂਤੀਕਾਰ ਬਣ ਜਾਂਦੇ ਹਾਂ।
ਮੈਂ ਸਮਝਦਾ ਕਿ ਉਹਨਾਂ ਕੋਲੋਂ ਵੀ ਭਲੇ ਦੀ ਆਸ, ਪੰਜਾਬ ਦੇ ਕਿਸਾਨਾਂ ਦੀ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ।
ਸੋ ਮੇਰੀ ਇੱਕ ਬੇਨਤੀ ਹੈ ਕਿ ਮੇਰਾ ਗੁੱਸਾ ਤਾਂ ਜ਼ਰੂਰ ਮੁੰਡਿਆਂ ਨੂੰ ਲੱਗੂਗਾ, ਫੈਜ਼ ਨਾਲ ਕਿਸੇ ਕੰਮ ਨੂੰ
ਕੀ ਕਹਿਣਾ ਚਾਹੋਗੇ?
ਮੈਂ ਹਰਭਜਨ ਸਿੰਘ, ਪਿੰਡ ਮਨਸੂਰਵਾਲ ਦੋਨਾ।
ਕਰਨ ਦੇ ਨਾਲ ਜਿਹੜਾ ਫਲੇਮਾ ਬਣਦਾ ਹੈ, ਉਹ ਹੁੱਲੜਬਾਜ਼ੀਆਂ ਦੇ ਅੰਦਰ ਸੇਵਾ ਨਹੀਂ ਕਰਦਾ।
ਮੈਂ ਦੱਸ ਦੇਣਾ ਚਾਹੁੰਦਾ ਆ ਮੌਕੇ ਦੀ ਹਕੂਮਤ ਨੂੰ ਕਿ ਇਹ ਲੋਕਤੰਤਰ ਹੈ, ਲੋਕਾਂ ਲਈ ਤੰਤਰ ਹੈ।
ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਨੌਜਵਾਨ ਮੁੰਡਿਆਂ ਨੂੰ, ਜਿਹੜੇ ਕਾਹਲੇ ਪਏ ਆ, ਗਲਤ ਫੌਜਾਂ ਵਾਂਗੂ ਕਾਹਲੇ ਪਏ ਆ, ਉਹ ਥੋੜੀ ਜਿਹੀ ਸੰਜੀਦਗੀ ਵਰਤਣ।
ਜਿਹੜਾ ਕਾਨੂੰਨ ਲੋਕਾਂ ਦੇ ਹੱਕ ਲਈ ਬਣੇਗਾ, ਅਸੀਂ ਉਹਨੂੰ ਜੀ ਆਇਆਂ ਕਹਾਂਗੇ।
ਇਸ ਵੱਡੇ ਬੁਲਾਰੇ ਨੇ ਜ਼ਿੰਦਗੀ ਦਾ ਆਪਣਾ ਵੱਡਾ ਸਰਮਾਇਆ ਵੀ ਸਾਰਾ ਇਹਨਾਂ ਐਜੂਕੇਸ਼ਨਾਂ ਦੇ ਵਿੱਚ ਸਾਨੂੰ ਸਬੱਬ ਦੇ ਨਾਲ ਉਹਨਾਂ ਨੇ ਰੰਗ ਦਾ ਮਿਲਦਾ ਹੈ।
ਜਿਹੜਾ ਕਾਨੂੰਨ ਵਪਾਰੀ ਲਈ ਬਣੇਗਾ, ਅਸੀਂ ਉਹਨੂੰ ਧੁਰੋਂ ਨਕਾਰ ਦਿਆਂਗੇ। ਅਸੀਂ ਆਪਣੀ ਵੋਟ ਪਾ ਕੇ ਪੰਜ ਸਾਲ ਵਾਸਤੇ ਆਪਣੀ ਪਾਵਰ ਜਿਹੜੀ ਹੈ, ਇਹਨੂੰ ਭਗਵੰਤ ਮਾਨ ਨੂੰ ਦਿੱਤੀ ਸੀ ਕਿ ਇਹ ਜਿਹੜਾ ਲੋਕਤੰਤਰ ਹੈ, ਇਹਨੂੰ ਠੀਕ ਤਰੀਕੇ ਦੇ ਨਾਲ ਪੰਜ ਸਾਲ ਵਾਸਤੇ ਅੱਗੇ ਜਿਹੜਾ ਪੰਜਾਬ ਨੂੰ ਲੈ ਕੇ ਜਾਵੇ, ਉਸ ਤਰੀਕੇ ਦੇ ਨਾਲ ਚਲਾਵੇ।
ਤੇ ਸਾਰੀ ਕਿਤਾਬ ਲਿਖਦਾ ਹੈ ਤੇ ਉਹ ਕਈ ਕਈ ਸਮਾਂ ਉਹ ਕਿਤਾਬ ਸੱਚ ਵਿੱਚ ਲੰਘ ਜਾਂਦਾ ਤੇ ਅਸੀਂ ਕਿਤਾਬ ਨੂੰ ਨਹੀਂ ਕਰਕੇ ਪਰੇ ਹੋ ਜਾਂਦੇ ਕਿ ਸਾਡਾ ਲਿਟਰੇਚਰ ਆ। ਸੋ ਆਪਾਂ ਨੂੰ ਅੱਜ ਲੋੜ ਆ, ਆਪਾਂ ਨੂੰ ਉਸ ਗਿਆਨ ਨੂੰ ਲੈ ਕੇ ਜਾਣ ਦੀ ਲੋੜ ਹੈ।
ਮਗਰ ਇਹ ਪਹਿਲੇ ਦਿਨ ਤੋਂ ਹੀ ਵਪਾਰੀਆਂ ਦਾ ਜਿਹੜਾ ਇੱਕ ਕਤੂਰਾ ਪਾਲਿਆ ਹੁੰਦਾ, ਜਦੋਂ ਘਰੇ ਆਪਾਂ ਪਾਲਦੇ ਪੂਛ ਨਹੀਂ ਹਿਲਾਉਂਦਾ, ਉਹ ਦੇਖਿਆ ਹੋਣਾ ਤੁਸੀਂ, ਉਦਾਂ ਦੀਆਂ ਇਹਦੀਆਂ ਹਰਕਤਾਂ ਜਿਹੜੀਆਂ।
ਲੜਨ ਵਾਲੇ ਦੋ ਲੋਕ ਬਹੁਤ ਨੇ, ਇਹ ਕਹਿੰਦੇ ਲੋਕ ਧਾੜੀਆਂ ਮਾਰ ਕੇ ਲੜਨ ਵਾਲੇ ਬਥੇਰੇ ਨਿਕਲਣਗੇ, ਪਰ ਰਿਜ਼ਲਟ ਜ਼ੀਰੋ ਹੈ।
ਔਰ ਮੈਂ ਦੱਸ ਦੇਣਾ ਚਾਹੁੰਦਾ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ, ਪੁੱਤ ਇਹ ਸਾਡੇ ਬਜ਼ੁਰਗਾਂ ਨੇ ਨਾ ਭੁੱਖੇ ਰਹਿ ਰਹਿ ਕੇ ਖਰੀਦੀਆਂ ਪੈਲੀਆਂ।
ਤੁਸੀਂ ਪਿਛਲੇ ਇਤਿਹਾਸ ਨੂੰ ਪੜ੍ਹ ਕੇ ਦੇਖ ਲਓ, ਕਿਹੜੇ ਕਿਹੜੇ ਐਜੂਕੇਸ਼ਨ ਸ਼ਾਂਤਮਈ ਹੋਏ ਆ। ਇਹਨਾਂ ਐਜੂਕੇਸ਼ਨਾਂ ਦੇ ਵਿੱਚ ਅਨੁਸ਼ਾਸਨ ਵੱਧ ਰਿਹਾ। ਉਹ ਐਜੂਕੇਸ਼ਨ ਆਪਾਂ ਆਏ ਆ ਕਿ ਕੋਈ ਐਸਾ ਐਜੂਕੇਸ਼ਨ ਨਹੀਂ ਹੈ ਜਿਹੜਾ ਆ ਰਿਹਾ ਹੋਵੇ, ਪਰ ਸਿਰਫ ਕੀ ਹੈ, ਸਾਨੂੰ ਆਪਣਾ ਜਿਹੜਾ ਸੱਚਾ ਰਹਿਣ ਦੀ ਲੋੜ ਹੁੰਦੀ ਹੈ।
ਇਹਦੇ ਵਿੱਚ ਜੇ ਪੈਰ ਪਾਓਗੇ ਨਾ, ਅਸੀਂ ਪੈਰ ਨਹੀਂ ਵੱਢਣਾ, ਲੱਕ ਤੋਂ ਦੋਨੇ ਲੱਤਾਂ ਲਾ ਦੇਣੀਆਂ। ਇਹ ਸਾਡੇ ਪਿਓ ਦਾਦੇ ਦੀ ਹੋਂਦ ਆ, ਸਾਡੇ ਪਿਓ ਦਾਦੇ ਦੀ ਯਾਦ ਆ। ਇੱਥੇ ਸਾਡੇ ਪਿਓ ਦਾਦਿਆਂ ਨੇ ਸਾਨੂੰ ਬਣਾ ਕੇ ਦਿੱਤੇ ਹੋਏ ਜਿਹੜੇ ਖੂਹ, ਲਾਏ ਹੋਏ ਰੁੱਖ, ਅੰਬ, ਜਾਮਨਾ ਜਿਹੜੇ ਸਾਡੇ, ਉਹ ਸਾਰੇ ਬਰਬਾਦ ਕਰਨੀ ਚਾਹੁੰਦਾ ਤੂੰ ਯਾਰ।
ਸਾਡੇ ਕਈਆਂ ਇਲਾਕੇ ਆਮ ਕਰਕੇ ਹੁੰਦੇ ਆ ਕਿ ਕੋਈ ਚਪੇੜਾਂ ਮਾਰੇ, ਕੋਈ ਜੋ ਅਸੀਂ ਉਹਨਾਂ ਦਾ ਹੱਥ ਨਹੀਂ ਚੱਕਦੇ, ਪਰ ਸਾਡੇ ਅੰਦਰ ਉਹ ਜਿਹੜਾ ਜਜ਼ਬਾ ਜਿੱਤਣ ਦਾ ਜਜ਼ਬਾ ਸਾਡੇ ਅੰਦਰ ਜਿਹੜੀ ਉਹ ਠੀਕ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਨਾਲ ਸਾਰਾ ਪਰਿਵਾਰ ਸਾਰਾ ਪਰਿਵਾਰ ਵਾਰਿਆ, ਪਰ ਚਲੋ ਨਿਸ਼ਾਨਾ ਵੱਡਾ ਸੀ, ਨਿਸ਼ਾਨਾ ਵੱਡਾ ਸੀ।
ਤੈਨੂੰ ਸਿਰਫ ਤੇ ਸਿਰਫ ਵੋਟ ਦਿੱਤੀ ਸੀਗੀ ਕਿ ਇਹਨੂੰ ਚੰਗੇ ਤਰੀਕੇ ਨਾਲ ਚਲਾ, ਇਸ ਲਈ ਨਹੀਂ ਵੋਟ ਪਾਈ ਸੀਗੀ ਕਿ ਸਾਡੀਆਂ ਹੀ ਜ਼ਮੀਨਾਂ ਵੇਚਣ ਤੇ ਲਾ ਦੇ। ਇਹਦੇ ਤੈਨੂੰ ਸਿੱਟੇ ਬਹੁਤ ਭੈੜੇ ਭੁਗਤਣੇ ਪੈਣਗੇ ਤੇ ਇਹਦੇ ਲਈ ਇਸ ਲਈ ਚੰਗਾ ਹੈ ਕਿ ਤੂੰ ਹੁਣੇ ਹੀ ਆਪਣੇ ਆਪ ਨੂੰ ਇੱਥੋਂ ਪਿੱਛੇ ਮੋੜ ਲਾ।
ਉਸ ਨਿਸ਼ਾਨੇ ਦੇ ਕਰਕੇ ਬੰਦੇ ਕਹਿੰਦੇ ਹੁੰਦੇ ਆ ਕਿ ਗੁਰੂ ਗੋਬਿੰਦ ਇਹ ਇਹ ਦੁਸ਼ਮਣ ਹੈ, ਜਦੋਂ ਨਿਸ਼ਾਨਾ ਮੂਹਰੇ ਵੱਡਾ ਹੋਵੇ, ਉਦੋਂ
ਤੇ ਜਿਹੜੇ ਇਹਦੇ ਨਾਲ ਬਾਨਵੇਂ ਤਰਾਨਵੇਂ ਹੋਰ ਠੇਠਰ ਬੈਠੇ, ਮੈਂ ਠੇਠਰ ਹੀ ਕਹੂੰਗਾ, ਉਹਨਾਂ ਦੇ ਵਿੱਚ ਉਹਨਾਂ ਕੋਲ ਮੌਕਾ ਹਜੇ ਵੀ ਵੀ ਤੁਸੀਂ ਆਪਣੇ ਅਸਤੀਫੇ ਦੇ ਕੇ ਤੇ ਕਿਸਾਨਾਂ ਦੇ ਨਾਲ ਆ ਕੇ ਖੜੇ ਹੋ ਜਾਓ।
ਸੋ ਅੱਜ ਅਸੀਂ ਬੜਾ ਸੋਹਣਾ ਮੌਸਮ ਹੈ, ਲਾਟਰੀ ਲੈਣ ਦਾ ਸਾਰੇ ਜਿਹੜੇ ਕਰਦੇ ਉਹ ਨੌਜਵਾਨਾਂ ਕਰਕੇ ਜਾਂ ਪਤਾ ਨਹੀਂ ਕਾਹਦਾ ਕਰਦੇ ਆ, ਉਸ ਨੂੰ ਮੈਂ ਸਾਡੇ ਅਗਲੇ ਬੁਲਾਰੇ
ਨਹੀਂ ਤਾਂ ਹਾਲ ਤੁਹਾਡਾ ਵੀ ਬੜਾ ਬੁਰਾ ਹੋਣਾ ਹੀ ਵੋਟਾਂ ਦੇ ਵਿੱਚ। ਪਿੰਡ 'ਚ ਕਿਸੇ ਤੁਹਾਨੂੰ ਵੰਡਣ ਨਹੀਂ ਦੇਣਾ, ਤੁਹਾਡੇ ਜਿਹੜੇ ਮਰੇ ਅੱਗੇ ਤੇ ਕਿਸੇ ਨੇ ਜਾਣਾ ਨਹੀਂ ਹੈ। ਇਹ ਚੀਜ਼ਾਂ ਲੋਕਾਂ ਦੇ ਨਾਲ ਤੁਸੀਂ ਜਿਹੜਾ ਬਹੁਤ ਵਧੀਕੀ ਕਰ ਰਹੇ ਹੋ, ਇਹਨੂੰ ਬੰਦ ਕਰੋ।
ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੋ ਕਿ ਇਹ ਜੋ ਟਰੈਕਟਰ ਮਾਰਚ ਹੈ, ਸੰਯੁਕਤ ਕਿਸਾਨ ਮੋਰਚਾ ਕਪੂਰਥਲਾ ਦੇ ਪ੍ਰਧਾਨ ਰਾਣਾ ਸਾਧੋਵਾਲੀਆ ਅਤੇ ਬਲਵਿੰਦਰ ਸਿੰਘ ਭੁੱਲਰ ਉਹਦੀ ਅਗਵਾਈ ਹੇਠ ਕੱਢਿਆ ਜਾ ਰਿਹਾ ਹੈ।
ਕੁਲਵੰਤ ਸਿੰਘ ਜੀ ਗੋਕਲ ਸੰਯੁਕਤ ਸਮਾਜ ਮੋਰਚਾ ਵੱਲੋਂ ਸਾਡੇ ਵਿੱਚ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਆਪਣੇ ਜਿਹੜੀ ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਰੱਖਣਗੇ।
ਸੋ ਇਸ ਵੇਲੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਟਰੈਕਟਰ ਮਾਰਚ ਜੋ ਕਿ ਬਿਲਕੁਲ ਤਿਆਰੀ ਹੈ।
ਆਪਾਂ ਸਮੇਂ ਦਾ ਖਿਆਲ ਜ਼ਰੂਰ ਰੱਖਣਾ, ਬੁਲਾਰਿਆਂ ਨੂੰ ਵੀ ਬੇਨਤੀ ਹੈ। ਇਸ ਤੋਂ ਬਾਅਦ ਆਪਾਂ ਜਿਹੜਾ ਅੱਗੇ ਚੱਲਣਾ ਆ।
ਪੰਜਾਬ ਦੇ ਕੇਂਦਰ ਸਰਕਾਰ ਦੇ ਲੈਂਡ ਪੂਲਿੰਗ ਨੀਤੀ ਦਾ ਸਖਤ ਵਿਰੋਧ ਕੀਤਾ ਜਾ ਰਿਹਾ ਹੈ।
ਧੰਨਵਾਦ ਜੀ। ਹਾਂਜੀ ਡਾਕਟਰ ਸਾਹਿਬ।
ਇਹ ਕਿਸਾਨ।
ਮੈਂ ਅਗਲੇ ਬੁਲਾਰੇ ਜਿਹੜੇ ਆਪਣੇ ਆ, ਉਹ ਬਲਵਿੰਦਰ ਸਿੰਘ ਜੀ।
ਗੱਲ ਤਾਂ ਪੱਕੀ ਹੈ ਤੇ ਪੰਜਾਬ ਤੇ ਹਮੇਸ਼ਾ ਹੀ ਬਾਹਰੋਂ ਕੀਤੇ ਗਏ ਹਮਲਿਆਂ ਦਾ ਡਟ ਕੇ ਮੁਕਾਬਲਾ ਕੀਤਾ।
ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਸੀ, ਪੰਜਾਬੀਆਂ ਨੂੰ ਇਹ ਲੱਗਦਾ ਸੀ ਕਿ ਅਸੀਂ ਅੰਗਰੇਜ਼ਾਂ ਨੂੰ ਭਜਾ ਕੇ ਇੱਥੇ ਖੁਸ਼ਹਾਲ ਦੇਸ਼, ਖੁਸ਼ਹਾਲ ਸਿਸਟਮ ਲਿਆ ਸਕਾਂਗੇ। ਲੇਕਿਨ ਹਾਲਾਤ ਇਦਾਂ ਦੇ ਹੋਏ ਕਿ ਜਿਹੜੇ ਲੋਕ ਇਸ ਸਿਸਟਮ ਤੇ ਕਾਬਜ਼ ਹੋਏ, ਉਹ ਲੋਕ ਵੀ ਸਾਡੇ ਨਹੀਂ ਬਣੇ।
ਨਾਨਕ ਲਈ ਧਿਆਏ। ਹੋਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹਉ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਗੁਰ ਦੇਖੈ ਸਭ ਜਾਏ। ਤੇਗ ਬਹਾਦਰ ਸਿਮਰਿਆ, ਧੰਨ ਨਾਨਕ ਆਵੈ ਧਾਇ। ਸਭ ਥਾਉ ਹੋਉ ਸਹਾਇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਉ ਹੋਉ।
ਪੋਲਿੰਗ ਦੇ ਵਿਰੋਧ ਵਿੱਚ ਜੋ ਟਰੈਕਟਰ ਮਾਰਚ ਆ, ਉਸ ਦੀ ਬਿਲਕੁਲ ਤਿਆਰੀ ਹੋ ਚੁੱਕੀ ਹੈ। ਸੋ ਕਿਸਾਨ ਜਥੇਬੰਦੀ ਵੱਲੋਂ ਅਰਦਾਸ ਕੀਤੀ ਗਈ। ਅਰਦਾਸ ਤੋਂ ਬਾਅਦ ਉਹਦੇ ਜੋ ਟਰੈਕਟਰ ਮਾਰਚ ਹੈ, ਇਹ ਚੱਲ ਰਵਾਨਾ ਹੋਵੇਗਾ। ਇੱਥੋਂ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਰਮਣੀਕ ਚੌਂਕ ਵਿੱਚ ਪਹੁੰਚੇਗਾ। ਲੱਗੇ ਹੋਏ ਨੇ, ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਕਿਸਾਨਾਂ ਦਾ ਦਿਖਾਉਣ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਸੋ ਇਹਨਾਂ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬੱਚਾ ਬੱਚਾ ਝੋਕ ਦਿਆਂਗੇ, ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨ ਤੋਂ ਕਬਜ਼ਾ ਰੋਕ ਦਿਆਂਗੇ।
ਸੋ ਲੱਗ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਸਾਡੇ ਇੰਚਾਰਜ ਸਾਹਿਬ ਦਰਸ਼ਨ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਹੀ ਸੁਚਾਰੂ ਤਰੀਕੇ ਨਾਲ ਇੱਥੇ ਜੋ ਟ੍ਰੈਫਿਕ ਦੀ ਆਵਾਜਾਈ ਆ, ਉਹਨੂੰ ਬੜੇ ਸੁਚਾਰੂ ਤਰੀਕੇ ਦੇ ਨਾਲ ਸਹੀ ਕੀਤਾ ਜਾ ਰਿਹਾ ਹੈ, ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਸੋ ਬਹੁਤ ਸੋ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਜੋ ਟਰੈਕਟਰ ਨੇ, ਉਹ ਇੱਥੇ ਟਰਨ ਬਾਏ ਟਰਨ ਜਾ ਰਹੇ ਨੇ। ਟਰੈਕਟਰ ਦੇ ਮੂਹਰੇ ਜੋ ਬੈਨਰ ਲਗਾਏ ਗਏ ਨੇ, ਸੋ ਕਿਸਾਨ ਜੋ ਲੈਂਡਿੰਗ ਪਾਲਿਸੀ ਹੈ, ਜੋ ਲੈਂਡ ਪੂਲਿੰਗ ਪਾਲਿਸੀ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੋ ਪੋਸਟਰ ਸੋ ਦੇਖ ਸਕਦੇ ਹੋ ਤੁਸੀਂ, ਜੋ ਇਹ ਟਰੈਕਟਰ ਮਾਰਚ ਵੱਖ ਵੱਖ ਪਿੰਡਾਂ ਦੇ ਵਿੱਚੋਂ ਲੋਕ ਆਪਣਾ ਟਰੈਕਟਰ ਲੈ ਕੇ, ਕਿਸਾਨ ਦੇ ਆਪਣਾ ਟਰੈਕਟਰ ਲੈ ਕੇ ਇੱਥੇ ਪਹੁੰਚੇ ਨੇ। ਸੋ ਇਹ ਮਾਰਚ ਕੱਢਿਆ ਜਾ ਰਿਹਾ ਹੈ। ਬਹੁਤ ਹੀ ਵੱਡੀ ਗਿਣਤੀ ਵਿੱਚ ਇੱਥੇ ਟਰੈਕਟਰ ਮੌਜੂਦ ਨੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਟਰੈਕਟਰ ਦਾ ਦ੍ਰਿਸ਼ ਦਿਖਾਉਣ। ਜੋ ਇਹ ਰੋਸ ਮਾਰਚ ਹੈ, ਵੱਖ ਵੱਖ ਪਿੰਡਾਂ ਦੇ ਵਿੱਚ ਹੁੰਦਾ ਹੈ, ਰਮਣੀ ਚੌਂਕ ਜਾ ਕੇ ਖਤਮ ਹੋਵੇਗਾ, ਜੋ ਕਿ ਇੱਥੇ ਰਮਾਡਾ ਹੋਟਲ ਤੋਂ ਸ਼ੁਰੂ ਹੋਇਆ ਸੀ। ਰਮਾਡਾ ਹੋਟਲ ਤੋਂ ਸ਼ੁਰੂ ਹੋ ਕੇ ਇਹ ਵਡਾਲਾ ਖੁਰਦ, ਵਡਾਲਾ ਕਲਾਂ, ਮੈਨਵਾ ਅਤੇ ਨੂਰਪੁਰ, ਫਿਰ ਕਾਦੂਪੁਰ ਝੱਲ ਵੱਲ ਹੋ ਕੇ ਡੀਸੀ ਚੌਂਕ ਤੋਂ ਮਾਲ ਰੋਡ ਰਮਣੀ ਚੌਂਕ ਪਹੁੰਚੇਗਾ।
ਪੰਜਾਬ ਸਰਕਾਰ ਮੁਰਦਾਬਾਦ, ਸੰਯੁਕਤ ਮੋਰਚਾ ਜ਼ਿੰਦਾਬਾਦ। ਬਣੀ ਹੈ ਕਿਸਾਨ ਮਜ਼ਦੂਰ ਏਕਤਾ ਬਣੀ ਹੈ, ਜਿਹੜਾ ਜਥੇਬੰਦੀਆਂ ਦਾ ਏਕਤਾ ਬਣਿਆ, ਜਿਹੜਾ ਸਾਡੇ ਅੰਦਰ ਆ ਪਰਿਵਾਰਾਂ ਦਾ ਏਕਤਾ ਬਣਿਆ, ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਪੰਜਾਬ।
ਅ, ਅੱਜ ਦਾ ਜਿਹੜਾ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਸੰਯੁਕਤ ਮੋਰਚੇ ਵੱਲੋਂ ਦਿੱਤਾ ਟਰੈਕਟਰ ਮਾਰਚ ਕੱਢਿਆ ਹੈ।
ਅਸੀਂ ਬਹੁਤ ਖੁਸ਼ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆ, ਜਦੋਂ ਸਰਕਾਰਾਂ ਜ਼ਬਰ ਕਰਦੀਆਂ, ਜਬੇ ਬਾਣ ਲੱਗ ਜਾਓ ਤਬੇ ਰੋਸ ਜਾਗਿਓ ਦੀ ਨੀਤੀ ਦੇ ਅਨੁਸਾਰ ਲੋਕ ਬਹੁਤ ਵੱਡੀ ਪੱਧਰ ਤੇ ਸ਼ਾਮਲ ਹੋਏ ਆ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ ਹੋਣ ਤੇ ਇਹ ਇਹ ਜਿਹੜਾ ਟਰੈਕਟਰ ਮਾਰਚ ਆ ਇੰਨਾ ਪੀਸਫੁਲ ਹੋਇਆ ਹੋਵੇ, ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ। ਦੁਆਬੇ ਦੀ ਧਰਤੀ ਜਿਹੜੀ ਆ, ਬੇਸ਼ੱਕ ਮਾਝਾ ਤੇ ਮਾਲਵਾ ਸੰਘਰਸ਼ਾਂ ਦੇ ਯੋਧੇ ਗਿਣੇ ਗਏ ਆ, ਪਰ ਪੰਜਾਬ ਅੱਜ ਜਿਹੜੀ ਦੁਆਬੇ ਦੀ ਧਰਤੀ ਆ, ਜਿਹਨੇ ਅੱਜ ਰਿਕਾਰਡ ਪੈਦਾ ਕਰ ਦਿੱਤਾ ਕਿ ਇੰਨੀ ਵੱਡੀ ਪੱਧਰ ਤੇ ਸਰਕਾਰ ਦੇ ਇਸ ਨੀਤੀ ਦਾ ਖਿਲਾਫ ਡਟੇ ਆ ਔਰ ਇੰਨਾ ਪੀਸਫੁਲ ਹੋਇਆ, ਜਿਹਦੇ ਵਿੱਚ ਆਮ ਲੋਕਾਂ ਦੀ ਪਰੇਸ਼ਾਨੀ ਤੋਂ ਸਾਨੂੰ ਅਸੀਂ ਬਚੇ ਆ ਔਰ ਬੜਾ ਅਨੁਸ਼ਾਸਨ ਦੇ ਨਾਲ ਇਹ ਜਿਹੜਾ ਰੋਸ ਮਾਰਚ ਜਿਹੜਾ ਉਹ ਸਾਡਾ ਸੰਪੂਰਨ ਹੋਇਆ। ਦੇਖੋ ਜੀ, ਜਿਹੜੇ ਰਾਜਨੀਤਿਕ ਲੋਕ ਹੈ ਇਹ ਸਾਰੇ ਇੱਕੋ ਜਿਹੇ ਹੀ ਆ। ਇਹ ਇਹਨਾਂ ਐਜੀਟੇਸ਼ਨਾਂ ਦਾ ਫਾਇਦਾ ਲੈਂਦੇ ਹੁੰਦੇ ਆ ਕਿ ਇਸ ਐਜੀਟੇਸ਼ਨ ਤੋਂ ਜਦੋਂ ਕੋਈ ਨੀਤੀ ਸਰਕਾਰ ਲਿਆਉਂਦੀ ਆ, ਇਹਦੇ ਖਿਲਾਫ ਲੋਕ ਖੜੇ ਹੋ ਜਾਣ। ਲੋਕ ਖੜੇ ਕਰਕੇ ਫਿਰ ਜਿਵੇਂ ਭਗਵੰਤ ਮਾਨ ਨੇ ਜਦੋਂ ਪਿਛਲੀ ਵਾਰੀ ਆਪਣਾ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਧਰਨਾ ਚੱਲਿਆ, ਉਹਨੂੰ ਇਹਨੇ ਕੈਸ਼ ਕੀਤਾ, ਕਿਸਾਨਾਂ ਦੇ ਰੋਹ ਨੂੰ ਕੈਸ਼ ਕੀਤਾ ਤੇ ਇਹਨੇ ਕੁਰਸੀ ਮੱਲੀ ਹੈ। ਉਸ ਕੁਰਸੀ ਨੂੰ ਮੱਲਣ ਲਈ ਹੁਣ ਅਗਲੇ ਅਗਲੇ ਰਾਜਨੀਤਿਕ ਲੋਕ ਵੀ ਇਸ ਕਤਾਰ ਵਿੱਚ ਖੜੇ ਆ ਕਿ ਕਦੋਂ ਭਗਵੰਤ ਮਾਨ ਦੀਆਂ ਨੀਤੀਆਂ ਦੇ ਖਿਲਾਫ ਕਿਸਾਨ ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹੁੰਦੇ ਆ ਤੇ ਕਦੋਂ ਉਸ ਕੁਰਸੀ ਨੂੰ ਅਸੀਂ ਚਿੰਬੜਦੇ ਆ।
ਦੇਖਿਆ ਗਿਆ ਕਿ ਬਹੁਤ ਹੀ ਭਾਰੀ ਮਾਤਰਾ ਵਿੱਚ ਕਿਸਾਨ ਆਪਣਾ ਟਰੈਕਟਰ ਲੈ ਕੇ, ਮੋਟਰਸਾਈਕਲ ਲੈ ਕੇ, ਗੱਡੀਆਂ ਲੈ ਕੇ, ਝੰਡੇ ਲੈ ਕੇ ਹਾਜ਼ਰ ਹੋਏ ਸੀ। ਕੀ ਇਸ ਦੇ ਰੋਸ ਮਾਰਚ ਦਾ ਕਿੰਨਾ ਕੁ ਅਸਰ ਹੋਵੇਗਾ ਸਰਕਾਰ ਤੇ?
ਆ ਦੇਖੋ ਜੀ, ਆਪਣੀ ਮਾਂ ਨੂੰ ਬਚਾਉਣ ਵਾਸਤੇ ਹਰ ਬੰਦਾ ਜਿਹੜਾ ਉਹ ਉਹ ਆਪਣੀ ਮਾਂ ਦੇ ਉੱਤੇ ਆਂਚ ਨਹੀਂ ਲੱਗਣ ਦਿੰਦਾ ਤੇ ਜਿਹੜੀ ਧਰਤੀ ਹੈ ਪੰਜਾਬ ਦੀ, ਕਿਸਾਨ ਦੀ ਜਿਹੜੀ ਜ਼ਮੀਨ ਆ, ਉਹ ਕਿਸਾਨ ਦੀ ਮਾਂ ਆ। ਇਹ ਤਾਂ ਸਰਕਾਰਾਂ ਦੇ ਭੁਲੇਖੇ ਹੁੰਦੇ ਆ ਕਿ ਕਿਸੇ ਦੀ ਮਾਂ ਦੀ ਬੇਇੱਜ਼ਤੀ ਕਰਕੇ, ਕਿਸੇ ਮਾਂ ਨੂੰ ਖਰੀਦ ਕੇ ਅਸੀਂ ਸ਼ਾਇਦ ਕੁਰਸੀ ਤੇ ਬੈਠੇ ਰਵਾਂਗੇ। ਸੋ ਪੰਜਾਬ ਦੇ ਲੋਕ ਜਿਹੜੇ ਅਣਖੀ ਲੋਕ ਆ, ਪੰਜਾਬ ਦੇ ਲੋਕ ਜਿਹੜੇ ਆ ਉਹ ਲੜਨ ਵਾਲੇ ਲੋਕ ਆ। ਇਹ ਇਤਿਹਾਸ ਨੂੰ ਫੋਲ ਲਓ, ਪਿੱਛੇ ਤੋਂ ਪਿੱਛੇ ਇਤਿਹਾਸ ਨੂੰ ਦੇਖ ਲਓ, ਪੰਜਾਬ ਦੇ ਲੋਕ ਕਿਸੇ ਜੁਰਮਾਨੇ ਦੀ ਟੈਂ ਨਹੀਂ ਮੰਨਦੇ। ਜਿਹੜਾ ਵੀ ਕੋਈ ਜੁਰਮਾਨਾ ਇੱਥੇ ਆਇਆ ਉਹ ਮੂੰਹ ਦੀ ਖਾ ਕੇ ਗਿਆ। ਬੇਸ਼ੱਕ ਸਾਨੂੰ ਉਹਨਾਂ ਜਿਹੜੇ ਲੋਕ ਆ ਕੁਝ ਕਮਜ਼ੋਰ ਕਰ ਸਕਦੇ ਹੋਣਗੇ, ਪਰ ਸਾਨੂੰ ਜਿੱਤ ਨਹੀਂ ਸਕਦੇ। ਖਾਸ ਕਰਕੇ ਜਦੋਂ ਮਾਂ ਤੇ ਗੱਲ ਆ ਜਾਵੇ, ਜਦੋਂ ਪੱਗ ਤੇ ਗੱਲ ਆ ਜਾਵੇ, ਜਦੋਂ ਪਿਓ ਤੇ ਗੱਲ ਆ ਜਾਵੇ, ਅਸੀਂ ਕਿਸੇ ਦੀ ਟੈਂ ਨਹੀਂ ਮੰਨਦੇ।
ਬਹੁਤ ਬਹੁਤ ਸੰਯੁਕਤ ਮੋਰਚੇ ਦੇ ਪ੍ਰਧਾਨ ਸਾਡੇ ਨਾਲ ਇਸ ਵੇਲੇ ਰਾਣਾ ਸਾਧੂ ਵਾਲਾ ਜੀ ਮੌਜੂਦ ਸੀ। ਉਹਨਾਂ ਨੇ ਬੜੇ ਵਿਸਥਾਰਪੂਰਵਕ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਉਹ ਸਰਕਾਰ ਨੂੰ ਆਪਣੇ ਮੋਹਰੇ ਝੁਕਾਉਣਗੇ। ਸੋ ਮੈਂ ਬਲਜੀਤ ਸਿੰਘ ਕਾਂਜਲੀ, ਮੇਰੇ ਨਾਲ ਕੈਮਰਾਮੈਨ ਕੁਲਵੰਤ ਸਿੰਘ ਵਡਾਲਾ।